ਬਹੁਤ ਜ਼ਿਆਦਾ ਤੜਫ ਕੇ ਮੇਰਾ ਪਿਓ ਮੇਰੇ ਹੱਥਾਂ 'ਚ ਮਰਿਆ ਅਤੇ ਪੱਟ 'ਤੇ ਬੰਬ ਵੱਜਦਾ ਜੀ ਮੇਰੇ, ਅਤੇ ਫਿਰ ਵੀ ਚਲੋ ਮੈਂ ਹੁਣ ਫਿਰ ਵੀ ਨਿੱਤਰੇ ਹੋਇਆ ਮੈਂ ਇੱਥੇ ਖੜ੍ਹਾ। ਮੈਂ ਕਿਹਾ ਨਹੀਂ, ਮੈਂ ਲੜੂੰਗਾ ਆਪਣੇ ਲੋਕਾਂ ਲਈ, ਆਪਣੇ ਇਹ ਲੋਕ ਮੇਰੇ ਨੇ ਇਹ ਸਾ
ਤੇ ਮਾਂ ਜਦੋਂ ਦੇਖਦੇ ਨੇ ਤੁਹਾਡੇ ਮਾਤਾ ਜੀ ਇਸ ਤਰ੍ਹਾਂ ਦਾ ਮਾਹੌਲ ਇੱਥੇ ਬਣਿਆ ਹੋਇਆ ਹੈ ਸ਼ੰਭੂ ਬਾਰਡਰ ਤੇ, ਤੇ ਮੇਰਾ ਬੇਟਾ ਸਭ ਤੋਂ ਅੱਗੇ ਖੜਾ ਹੈ, ਤੇ ਉਹਨਾਂ ਦੇ ਮਨ 'ਚ ਇੱਕ ਚਿੰਤਾ ਤਾਂ ਜ਼ਰੂਰ ਹੁੰਦੀ ਹੋਏਗੀ।
ਹਾਂਜੀ
ਮਾਂ ਹੈ, ਮਾਂ ਦਾ ਦਿਲ ਹੈ।
ਹਾਂਜੀ, ਮਾਂ ਦਾ ਤਾਂ ਜੀ ਬਹੁਤ ਨਰਮ ਦਿਲ ਹੁੰਦਾ ਜੀ ਅਤੇ ਚਿੰਤਾ ਬਹੁਤ ਜ਼ਿਆਦਾ। ਮੈਂ ਦੋ ਦਿਨ ਪਿੱਛੇ ਇਹਨੂੰ ਘਰ ਲਾ ਕੇ ਆਏ ਸੀ ਕਿਉਂਕਿ ਉਹ ਫਿਕਰ ਕਰਦੀ ਅਤੇ ਉਹਨੂੰ ਪਤਾ ਲੱਗ ਗਿਆ ਤੀ ਮੇਰੇ ਪੱਟ 'ਤੇ ਬੰਬ ਵੱਜ ਜਾਂਦਾ। ਅਤੇ ਮੈਂ ਫੈਕਟਰੀ 'ਚ ਕੰਮ ਕਰਦਾ ਜੀ, ਗਿਆਰਾਂ ਕੁ ਹਜ਼ਾਰ ਤਨਖਾਹ 'ਤੇ ਮੈਂ ਬੀ ਐਮ ਸੀ ਮਸ਼ੀਨ ਦਾ ਆਪਰੇਟਰ ਜੀ, ਉਹਦਾ ਕੰਮ ਕਰਦਾ। ਹੁਣ ਮੈਂ ਕਿਉਂ ਬੈਠਾ?
ਹਾਂ, ਮੈਂ ਉਹੀ ਕਹਿ ਰਹੀ, ਗਿਆਰਾਂ ਹਜ਼ਾਰ ਅਗਰ ਮਹੀਨੇ ਦਾ ਆਉਂਦਾ, ਹੁਣ ਤਾਂ ਉਹ ਵੀ ਨਹੀਂ ਆਊਗਾ, ਤੁਸੀਂ ਇੱਥੇ ਬੈਠੇ ਹੋ ਤੇ।
ਗੱਲ ਐਂ ਆ ਜੀ, ਜਦੋਂ ਵੀ ਆਪਣੇ ਲੋਕਾਂ 'ਤੇ ਭੀੜ ਪੈਂਦੀ ਆ, ਜਦੋਂ ਵੀ ਲੋਕਾਂ ਨੂੰ ਚਾਹੀਦਾ ਕਿ ਹਾਂ ਆਪਣੇ ਨਾਲ ਖੜ੍ਹਨਾ ਚਾਹੀਦਾ, ਉਦੋਂ ਮੈਂ ਹਮੇਸ਼ਾ ਖੜ੍ਹਦਾ। ਮੈਂ ਕੰਮ ਛੱਡ ਕੇ ਆ ਜਾਂਦਾ ਹੁੰਦਾ ਕਿਉਂਕਿ ਕੰਮ ਤਾਂ ਸਾਰੀ ਜ਼ਿੰਦਗੀ ਕਰਨੇ ਨੇ ਜੀ, ਕੰਮ ਸਾਰੀ ਜ਼ਿੰਦਗੀ ਕਰਨੇ ਜੀ ਆਪਾਂ ਨੇ।
ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. ਸ਼ੰਭੂ ਬਾਰਡਰ ਤੇ ਅਸੀਂ ਮੌਜੂਦ ਹਾਂ। ਪਿਛਲੇ ਕਿਸਾਨ ਅੰਦੋਲਨ ਦੇ ਜ਼ਖਮ ਅਜੇ ਭਰੇ ਨਹੀਂ, ਪਰ ਹਰੇ ਜ਼ਖਮਾਂ ਦੇ ਨਾਲ ਹੀ ਮੁੜ ਤੋਂ ਇੱਥੇ ਕਿਸਾਨ ਜੋ ਨੇ ਬਾਰਡਰਾਂ ਤੇ ਕੇਂਦਰ ਸਰਕਾਰ ਖਿਲਾਫ ਡਟੇ ਨੇ। ਇਹਨਾਂ ਦੇ ਵਿੱਚੋਂ ਇੱਕ ਕਹਾਣੀ ਹੈ ਹਰਪ੍ਰੀਤ ਸਿੰਘ ਦੀ। ਇਹਨਾਂ ਦੇ ਪਿਤਾ ਨਾਇਬ ਸਿੰਘ ਪਿਛਲੇ ਕਿਸਾਨ ਅੰਦੋਲਨ 'ਚ ਉਹਨਾਂ ਦੀ ਮੌਤ ਹੋਈ ਸੀ। ਕਿਸਾਨਾਂ ਨੇ ਜਿਹੜੇ ਸਾਢੇ ਸੱਤ ਸੌ ਕਿਸਾਨਾਂ ਦੀ, ਸ਼ਹੀਦ ਕਿਸਾਨਾਂ ਦੀ ਜਿਹੜੀ ਲਿਸਟ ਤਿਆਰ ਕੀਤੀ ਸੀ, ਉਸ ਵਿੱਚ ਨਾਇਬ ਸਿੰਘ ਦਾ ਨਾਂ ਵੀ ਸ਼ਾਮਲ ਹੈ। ਹਰਪ੍ਰੀਤ ਸਿੰਘ ਦਾ ਹੌਸਲਾ ਦੇਖੋ ਕਿ ਮੁੜ ਤੋਂ ਇਸ ਅੰਦੋਲਨ 'ਚ ਆਏ ਨੇ। ਪਹਿਲਾਂ ਪਿਤਾ ਨਾਲ ਆਉਂਦੇ ਸੀ, ਹੁਣ ਇਕੱਲੇ ਆਉਂਦੇ ਨੇ, ਪਿਤਾ ਦਾ ਸਹਾਰਾ ਨਹੀਂ ਹੈ, ਪਰ ਉਹਨਾਂ ਦੇ ਹੌਸਲੇ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਹੈ। ਹਰਪ੍ਰੀਤ, ਬਹੁਤ ਬਹੁਤ ਸਵਾਗਤ Punjab Tak ਤੇ ਤੁਹਾਡਾ। ਮਾਂ ਤਾਂ ਜ਼ਰੂਰ ਰੋਕਦੇ ਹੋਣਗੇ ਕਿ ਨਾ ਜਾਓ, ਫਿਕਰ ਹੁੰਦੀ ਹੋਊਗੀ, ਇੱਥੇ ਨੈਟਵਰਕ ਨਹੀਂ ਆਉਂਦਾ, ਫੋਨ ਵੀ ਨਹੀਂ ਕਰ ਪਾਉਂਦੇ ਹੋਣਗੇ।
ਹਾਂਜੀ ਹਾਂਜੀ
ਤੁਸੀਂ ਇੱਕ ਦੂਰ ਜਾ ਕੇ ਇੱਕ ਕਾਲ ਤਾਂ ਦਿਨ 'ਚ ਕਰ ਦਿੰਦੇ ਹੋਵੋਗੇ ਕਿ ਉਹਨਾਂ ਨੂੰ ਹੌਸਲਾ ਮਿਲੇ।
ਹਾਂਜੀ ਹਾਂਜੀ
ਪਤੀ ਦਾ ਸਹਾਰਾ ਉਹ ਗਵਾ ਚੁੱਕੇ ਨੇ, ਹੁਣ ਪੁੱਤ ਦਾ ਸਹਾਰਾ ਹੈ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਡੀ ਟੀਮ ਨੂੰ। ਅਤੇ ਜੀ ਕਿਸਾਨ ਅੰਦੋਲਨ ਚੱਲਿਆ ਸੀ, ਉਸ ਦੌਰਾਨ ਵੀਹ ਸੌ ਵੀਹ ਇੱਕੀ ਦੌਰਾਨ ਨੌ ਫਰਵਰੀ ਦੋ ਹਜ਼ਾਰ ਇੱਕੀ ਨੂੰ ਮੈਂ ਆਪਣੇ ਫਾਦਰ ਨੂੰ ਇਸ ਕਿਸਾਨ ਮੋਰਚੇ ਦੌਰਾਨ ਗੁਆ ਲੈਂਦਾ ਅਤੇ ਦੁੱਖ ਤਾਂ ਬਹੁਤ ਹੁੰਦਾ। ਹੁਣ ਦੁੱਖ ਇੰਨਾ ਦੁੱਖ ਆ ਕਿ ਜਦੋਂ ਵੀ ਇਹਨੂੰ ਫਰੋਲੀਏ ਤਾਂ ਦੁੱਖ ਅੰਦਰੋਂ ਫੁੱਟ ਫੁੱਟ ਰੋਂਦਾ, ਕਿਉਂਕਿ ਬਹੁਤ ਜ਼ਿਆਦਾ ਤੜਫ ਕੇ ਮੇਰਾ ਪਿਓ ਮੇਰੇ ਹੱਥਾਂ 'ਚ ਮਰਿਆ। ਉਹ ਬਾਹਰੀ ਅਤੇ ਫਿਰ ਹੀ ਹੁਣ ਉਸ ਦੌਰਾਨ ਚਲੋ ਅਸੀਂ ਜਿਹੜੇ ਕਾਲੇ ਕਾਨੂੰਨ ਨੇ ਉਹ ਤਾਂ ਵਾਪਸ ਕਰਤੇ ਸੀ ਸਰਕਾਰ ਨੇ ਤੇਰ੍ਹਾਂ ਮਹੀਨੇ ਬਿਠਾ ਕੇ। ਜਦੋਂ ਪਿਛਲਾ ਅੰਦੋਲਨ ਚੱਲਿਆ ਸੀ, ਉਸ ਦੌਰਾਨ ਐਮ ਐਸ ਪੀ ਦੀ ਵੀ ਲੜਾਈ ਨਾਲੇ ਸੀ।
ਹੂੰ
ਸਰਕਾਰ ਨੇ ਐਮ ਐਸ ਪੀ ਦੀ ਲਿਖ ਕੇ ਦਿੱਤਾ ਸੀ ਕਿ ਅਸੀਂ ਛੇ ਮਹੀਨਿਆਂ ਦੇ ਵਿੱਚ ਕਮੇਟੀ ਬਣਾਵਾਂਗੇ, ਕਿ ਤੁਹਾਡੀ ਇਹ ਕਮੇਟੀ ਕਾਨੂੰਨ ਦੇ ਰੂਪ ਵਿੱਚ ਕਾਨੂੰਨ ਬਣ ਜਾਵੇਗਾ, ਐਮ ਐਸ ਪੀ ਅਸੀਂ ਲਾਗੂ ਕਰ ਦੇਵਾਂਗੇ। ਹੁਣ ਦੇਖੋ, ਉਹ ਅੰਦੋਲਨ ਨੂੰ ਤਕਰੀਬਨ ਹੀ ਦੋ ਸਾਲ ਹੋਣ ਵਾਲੇ ਨੇ।
ਤਕਰੀਬਨ ਮੈਂ ਲੱਗਦਾ ਜੀ ਇੱਕੀ, ਬਾਈ, ਤੇਈ, ਹਾਂਜੀ ਦੋ ਸਾਲ ਹੋ ਚੱਲੇ ਜੀ ਉਸ ਅੰਦੋਲਨ ਨੂੰ, ਦੋ ਸਾਲ ਹੋ ਗਏ। ਅਤੇ ਅੱਜ ਤੱਕ ਐਮ ਐਸ ਪੀ ਨੂੰ ਦੇਖ ਲਓ, ਦੁਬਾਰਾ ਫੇਰ ਜੰਗ ਲੜ ਰਹੇ ਨੇ ਕਿਸਾਨ। ਇਸ ਅੰਦੋਲਨ ਦੌਰਾਨ ਵੀ ਆਪਣੇ ਹੀ ਚਾਰ ਪੰਜ ਕਿਸਾਨ ਸ਼ਹੀਦ ਹੋ ਜਾਂਦੇ ਨੇ। ਕੱਲ੍ਹ ਖਨੌਰੀ ਬਾਰਡਰ ਮੁੰਡੇ ਦੀ ਆ ਦੇਖੋ।
ਤੁਹਾਡੇ ਵਰਗਾ ਨੌਜਵਾਨ ਮੁੰਡਾ, ਤੁਸੀਂ ਵੀ ਸੋਚੋ ਉਸ ਦੇ ਪਰਿਵਾਰ 'ਤੇ ਕੀ ਬੀਤ ਰਹੀ ਹੋਵੇਗੀ।
ਹਾਂਜੀ,
ਮਤਲਬ ਉਹਨਾਂ ਦਾ ਦਰਦ ਜੋ ਹੈ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ, ਅਸੀਂ ਸੋਚ ਹੀ ਨਹੀਂ ਸਕਦੇ ਕਿ ਕਿੰਨੀ ਦਰਦ 'ਚ ਉਹ ਪਰਿਵਾਰ ਗੁਜ਼ਰ ਰਿਹਾ।
ਦੇਖੋ ਜੀ, ਉਹ ਨੌਜਵਾਨ ਇੱਕੀ ਸਾਲ ਦਾ ਨੌਜਵਾਨ ਸੀ, ਸਿਰ 'ਚ ਉਹਦੇ ਗੋਲੀ ਵੱਜਦੀ ਆ, ਰੀਅਲ ਗੋਲੀ ਕਹਿੰਦੇ ਆ ਜਿਹਨੂੰ, ਅਤੇ ਉਹਦੇ ਮਾਂ ਬਾਪ ਹੈ ਨਹੀਂ ਵਿਚਾਰੇ ਦੇ, ਕਹਿੰਦੇ ਦਾਦੀ ਨੇ ਪਾਲਿਆ ਸੀ, ਤਿੰਨ ਭੈਣਾਂ ਨੇ ਵਿਚਾਰੇ ਦੀਆਂ, ਬਹੁਤ ਘੱਟ ਜ਼ਮੀਨ, ਡੇਢ ਕਿੱਲਾ ਜ਼ਮੀਨ ਆ ਉਸ ਕੋਲ।
ਬੁਲਟ।
ਅਤੇ ਬਹੁਤ ਭਿਆਨਕ ਸਮਾਂ ਚੱਲ ਰਿਹਾ ਕਿ ਸਰਕਾਰ ਨੂੰ ਇਹ ਨਹੀਂ ਕਰਨਾ ਚਾਹੀਦਾ ਕਿ ਤੁਸੀਂ ਕਿਸੇ ਦੀ ਜਾਨ ਲੈ ਲਓ, ਕਿਉਂਕਿ ਇੱਕ ਆਪਣਾ ਲੋਕਤੰਤਰ ਦੇਸ਼ ਆ, ਆਪਾਂ ਨੂੰ ਜੇ ਲੋਕਤੰਤਰ ਦੇਸ਼ ਆ ਤਾਂ ਲੋਕਤੰਤਰ ਮੁਲਕ 'ਚ ਆਪਾਂ ਕਿਤੇ ਵੀ ਧਰਨਾ ਲਾ ਸਕਦੇ, ਕਿਤੇ ਵੀ ਆਪਾਂ ਸ਼ਾਂਤਮਈ ਬੈਠ ਸਕਦੇ ਆ। ਹੁਣ ਦੇਖੋ ਟਰੈਕਟਰ ਟਰਾਲੀਆਂ ਨੂੰ ਸਾਡੇ ਹਰਿਆਣੇ ਦੇ ਮੁੱਖ ਮੰਤਰੀ ਕਹਿੰਦੇ ਕਿ ਇਹ ਹਥਿਆਰ ਨੇ, ਅਸੀਂ ਹਥਿਆਰ ਲੈ ਕੇ ਜਾਣ ਨਹੀਂ ਦੇਣ ਦੇਣੇ। ਅਤੇ ਇੱਕ ਇਹ ਕਹਿੰਦੇ ਜੇ ਤੁਸੀਂ ਦਿੱਲੀ ਹੋ ਜਾਣਾ, ਕਹਿੰਦੇ ਤੁਸੀਂ ਟ੍ਰੇਨ ਬੱਸਾਂ 'ਚ ਜਾਓ। ਸੋ ਜਿਹੜਾ ਕਿਸਾਨ ਆ, ਇਹ ਕਿਸਾਨਾਂ ਦੇ ਗੱਡੇ ਨੇ, ਕੋਈ ਵੀ ਰਹਿਣ ਸਮਾ ਰਹਿਣ ਲਈ, ਖਾਣ ਲਈ ਇਹਦੇ ਵਿੱਚ ਸਮਾਨ ਲੈ ਕੇ ਜਾਊਗਾ ਕਿਸਾਨ। ਇਸ ਕਰਕੇ ਪਹਿਲਾਂ ਵੀ ਗਏ ਨੇ, ਹੁਣ ਵੀ ਜਾਣਾ। ਅਤੇ ਹੁਣ ਦੇਖੋ ਹਮੇਸ਼ਾ ਕਿਸਾਨਾਂ 'ਤੇ ਦੋਸ਼ ਲੱਗਦਾ, ਆਮ ਲੋਕ ਹੋਣ, ਚਾਹੇ ਉਹ ਸਰਕਾਰ ਹੋਵੇ, ਚਾਹੇ ਉਹ ਜੱਜ ਹੋਣ, ਉਹ ਦੋਸ਼ ਲਾਉਂਦੇ ਨੇ, ਚਾਹੇ ਵਕੀਲ ਵੀ ਹੋਣ, ਵਿੱਚ ਵਿੱਚ ਹੈਗੇ ਨਹੀਂ, ਉਹ ਦੋਸ਼ ਲਾਉਂਦੇ ਨੇ ਕਿ ਭਾਈ ਕਿਸਾਨ ਹਮੇਸ਼ਾ ਸੜਕਾਂ ਮੱਲ ਲੈਂਦੇ ਨੇ, ਇਹ ਰੋ ਰੋਡ ਬੰਦ ਕਰ ਦਿੰਦੇ ਨੇ। ਐਤਕੀ ਦੇਖ ਲਓ ਤੁਸੀਂ, ਕੇਂਦਰ ਸਰਕਾਰ ਨੇ, ਹਰਿਆਣਾ ਸਰਕਾਰ ਨੇ ਆ ਜਿਹੜੀ ਬਾਰਡਰ ਆ, ਸ਼ੰਭੂ ਬਾਰਡਰ ਜਾਂ ਹੋਰ ਬਾਰਡਰ, ਖਨੌਰੀ ਬਾਰਡਰ ਜਾਂ ਤੁਸੀਂ ਡੱਬਵਾਲੀ ਲਾ ਲਓ, ਤਿੰਨੇ ਬਾਰਡਰ ਹਰਿਆਣਾ ਸਰਕਾਰ ਨੇ ਬੰਦ ਕੀਤੇ ਨੇ, ਸਰਕਾਰ ਨੇ ਬੰਦ ਕੀਤੇ ਨੇ, ਇਹ ਆਮ ਕਿਸਾਨਾਂ ਨੇ ਨਹੀਂ ਬੰਦ ਕੀਤੇ ਐਤਕੀ। ਇਹ ਹਮੇਸ਼ਾ ਕਿਸਾਨਾਂ ਨੂੰ ਟਾਰਗੇਟ ਕੀਤਾ ਜਾਂਦਾ, ਸੜਕਾਂ ਮੱਲਦੇ ਨੇ ਕਿਸਾਨ ਤਾਂ ਇੱਕ ਜਗ੍ਹਾ 'ਤੇ ਜਾ ਕੇ ਦਿੱਲੀ ਰਾਜਧਾਨੀਆਂ ਦੇ ਦੀ।
ਬਿਲਕੁਲ ਹਰਪ੍ਰੀਤ, ਆਪਾਂ ਤੁਹਾਡਾ ਰੋਸ ਗੁੱਸਾ ਦੇਖ ਪਾ ਰਹੇ ਹਾਂ ਸਰਕਾਰ ਪ੍ਰਤੀ।
ਪੰ ਹਾਂਜੀ
ਤੁਸੀਂ ਆਪਣੇ ਪਿਤਾ ਨੂੰ ਗਵਾਇਆ ਹੈ, ਘਰ ਦੇ ਹਾਲਾਤਾਂ ਬਾਰੇ ਦੱਸੋ ਥੋੜ੍ਹਾ।
ਹਾਂਜੀ, ਘਰ ਦੇ ਹਾਲਾਤ ਤਾਂ ਸਾਡੇ ਬਹੁਤੇ ਚੰਗੇ ਨਹੀਂ ਹੈਗੇ। ਮੇਰੇ ਹਿੱਸੇ ਇੱਕ ਕਨਾਲ ਜ਼ਮੀਨ ਆਉਂਦੀ, ਇੱਕ ਕਨਾਲ ਦੇ ਵਿੱਚ ਬਾਰਾਂ ਬਿਸਵੇ ਹੁੰਦੇ, ਬਹੁਤ ਛੋਟੀ ਜ਼ਮੀਨ ਹੁੰਦੀ ਆ। ਅਤੇ ਦੇਖ ਲਓ ਤੁਸੀਂ, ਫਿਰ ਵੀ ਮੈਂ ਆਪਣਾ ਜਿਗਰਾ ਜਿਹੜਾ ਮੈਂ ਲੜ ਰਿਹਾ, ਕਿਉਂਕਿ ਜਿਹੜੇ ਪੰਜਾਬ ਆ, ਪੰਜਾਬ ਦੀ ਹੋਂਦ ਬਚਾਉਣ ਲਈ ਜਾਂ ਪੰਜਾਬ ਦੇ ਲੋਕਾਂ ਨਾਲ ਖੜ੍ਹਨਾ ਇਹ ਮੈਨੂੰ ਸਿਖਾਉਂਦਾ, ਤਾਂ ਮੈਂ ਹਮੇਸ਼ਾ ਇਹਨਾਂ ਲਈ ਲੜਦਾ ਰਹੂੰਗਾ ਜਦੋਂ ਤੱਕ ਮੇਰੇ 'ਚ ਸਾਹ। ਤੇਰ੍ਹਾਂ ਫਰਵਰੀ ਨੂੰ ਮੈਂ ਮੂਹਰੇ ਹੋ ਕੇ ਲੜਿਆ ਜੀ, ਮੂਹਰੇ ਹੋ ਕੇ ਜਿਹੜੇ ਅੱਥਰੂ ਗੈਸ ਨੇ ਉੱਦਣ ਤਕਰੀਬਨ ਚੌਦਾਂ ਪੰਦਰਾਂ ਸੌ ਅੱਥਰੂ ਗੈਸ ਸਿੱਟੇ ਆ। ਉਹਨਾਂ ਦੀ ਆਵਾਜ਼ ਇੰਨੀ ਭਿਆਨਕ ਆ, ਤੁਸੀਂ ਸੁਣੀ ਹੋਣੀ ਆ ਕਿਵੇਂ ਬੰਬ ਜਿਵੇਂ ਬਹੁਤ ਜ਼ਿਆਦਾ ਵੱਡੇ ਬਲਾਸਟ ਬੰਬ ਛੱਡੇ ਹੋਣ ਇੰਨੀ ਜ਼ਿਆਦਾ ਜ਼ੋਰ ਨਾਲ। ਉਸ ਦੌਰਾਨ ਚਾਰ ਪੰਜ ਵਜੇ ਦੇ ਵਿਚਕਾਰ ਮੇਰੇ ਬੰਬ ਵੀ ਵੱਜਦਾ ਜੀ ਇੱਕ ਪੱਟ 'ਤੇ, ਅਤੇ ਫਿਰ ਮੈਨੂੰ ਇੱਥੇ ਰਾਜਪੁਰੇ ਐਡਮਿਟ ਵੀ ਹੋਇਆ ਸੀ, ਅਤੇ ਪੱਟ 'ਤੇ ਬੰਬ ਵੱਜਦਾ ਜੀ ਮੇਰੇ।
ਅਤੇ ਫਿਰ ਵੀ ਚਲੋ ਮੈਂ ਹੁਣ ਫਿਰ ਵੀ ਨਿੱਤਰੇ ਹੋਇਆ ਮੈਂ ਇੱਥੇ ਖੜ੍ਹਾ, ਮੈਂ ਕਿਹਾ ਨਹੀਂ, ਮੈਂ ਲੜੂੰਗਾ ਆਪਣੇ ਲੋਕਾਂ ਲਈ, ਆਪਣੇ ਇਹ ਲੋਕ ਮੇਰੇ ਹੀ ਨਹੀਂ ਇਹ ਸਾ
ਤੇ ਮਾਂ ਜਦੋਂ ਦੇਖਦੇ ਨੇ ਤੁਹਾਡੇ ਮਾਤਾ ਜੀ ਇਸ ਤਰ੍ਹਾਂ ਦਾ ਮਾਹੌਲ ਇੱਥੇ ਬਣਿਆ ਹੋਇਆ ਹੈ ਸ਼ੰਭੂ ਬਾਰਡਰ ਤੇ, ਤੇ ਮੇਰਾ ਬੇਟਾ ਸਭ ਤੋਂ ਅੱਗੇ ਖੜਾ ਹੈ, ਤੇ ਉਹਨਾਂ ਦੇ ਮਨ 'ਚ ਇੱਕ ਚਿੰਤਾ ਤਾਂ ਜ਼ਰੂਰ ਹੁੰਦੀ ਹੋਏਗੀ, ਮਾਂ ਹੈ, ਮਾਂ ਦਾ ਦਿਲ ਹੈ।
ਹਾਂਜੀ ਹਾਂਜੀ ਹਾਂਜੀ, ਮਾਂ ਦਾ ਤਾਂ ਜੀ ਬਹੁਤ ਨਰਮ ਦਿਲ ਹੁੰਦਾ ਜੀ ਅਤੇ ਚਿੰਤਾ ਬਹੁਤ ਜ਼ਿਆਦਾ। ਮੈਂ ਦੋ ਦਿਨ ਪਿੱਛੇ ਇਹਨੂੰ ਘਰ ਲਾ ਕੇ ਆਏ ਸੀ ਕਿਉਂਕਿ ਉਹ ਫਿਕਰ ਕਰਦੀ ਅਤੇ ਉਹਨੂੰ ਪਤਾ ਲੱਗ ਗਿਆ ਤੀ ਮੇਰੇ ਪੱਟ 'ਤੇ ਬੰਬ ਵੱਜ ਜਾਂਦਾ। ਉਹ ਬਹੁਤ ਫਿਕਰ ਕਰਦੀ ਤੀ। ਮੈਂ ਕਿਹਾ ਚਲੋ ਘਰ ਜਾ ਕੇ ਮੈਂ ਥੋੜ੍ਹਾ ਮਾਤਾ ਨੂੰ ਦਿਖਾਇਆ ਆਵਾਂ, ਦੇਖ ਕੇ ਮੈਨੂੰ ਥੋੜ੍ਹੀ ਠੀਕ ਹੋ ਜੂਗੀ ਕਿਉਂਕਿ ਬਿਮਾਰ ਚੱਲਦੀ ਆ।
ਹੂੰ
ਅਤੇ ਮੈਂ ਗਿਆ ਸੀ ਦੋ ਦਿਨ, ਅੱਜ ਵੀ ਮੇਰੀ ਫੋਨ 'ਤੇ ਗੱਲ ਹੋਈ ਸੀ।
ਹੂੰ
ਅੱਜ ਮੈਂ ਮਾਤਾ ਨੂੰ, ਮੈਨੂੰ ਮਾਤਾ ਦੱਸਦੀ ਸੀ, ਕਹਿੰਦੀ ਦੋ ਦਿਨ ਤੂੰ ਘਰੇ ਆਇਆ ਸੀ, ਕਹਿੰਦੀ ਮੈਨੂੰ ਉਦੋਂ ਵਧੀਆ ਨੀਂਦ ਆਈ ਸੀ, ਕਹਿੰਦੀ ਊਂ ਤਾਂ ਨੀਂਦ ਆਉਂਦੀ ਨਹੀਂ ਹੈਗੀ।
ਹੂੰ
ਅਤੇ ਮੈਂ ਮਾਤਾ ਨੂੰ ਇਹੀ ਕਹਿਣਾ ਹੁੰਦਾ ਕਿ ਮਾਤਾ, ਆਪਣੇ ਤਾਂ ਸਿੰਘ ਸੂਰਮੇ ਨੇ, ਇਹ ਆਪਣੇ ਪੰਜਾਬ ਦੇ ਲੋਕਾਂ ਲਈ ਹਮੇਸ਼ਾ ਲੜੇ ਨੇ, ਜਾਨ ਦਿੱਤੀ ਆ, ਤਾਂ ਆਪਾਂ ਨੂੰ ਕਦੇ ਨੀਵਾਂ ਨਹੀਂ ਸੋਚਣਾ ਚਾਹੀਦਾ।
ਹੂੰ
ਕਿਉਂਕਿ ਮੇਰੀ ਮਾਤਾ ਨੇ ਅੰਮ੍ਰਿਤ ਛਕਿਆ ਹੋਇਆ।
ਹੂੰ
ਅੰਮ੍ਰਿਤ ਸਾਡੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੇ ਦਾਤ ਬਖਸ਼ੀ ਆ ਸਾਡੇ ਦਸ਼ਮੇਸ਼ ਪਿਤਾ ਨੇ। ਸੋ ਦੇਖ ਲਓ ਜੀ, ਉਹਨਾਂ ਨੇ ਸਾਰੀ ਕੌਮ ਲਈ ਸਾਰਾ ਪਰਿਵਾਰ ਕੁਰ ਕੁਰਬਾਨ ਕੀਤਾ। ਸਾਡੇ ਬਾਬਾ ਫ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਛੋਟੀ ਉਮਰ ਦੇ ਵਿੱਚ ਉਹਨਾਂ ਨੇ ਸ਼ਹਾਦਤ ਦਿੱਤੀ ਆ। ਉਹਨਾਂ ਦੀ ਸ਼ਹਾਦਤ ਸਾਨੂੰ ਸਿਖਾਉਂਦੀ ਹੈ ਕਿ ਆਪਣੇ ਜਿਹੜੇ ਲੋਕਾਂ ਲਈ ਕਿਵੇਂ ਆਪਾਂ ਗਾਹਾਂ ਵਿੱਚ ਵਿਚਰ ਕੇ ਸ਼ਹਾਦਤ ਦੇਣੀ ਹੈ ਜਾਂ ਜਾਨ ਦੇਣੀ ਆ। ਸੋ ਸਾਨੂੰ ਉਹ ਸਿਖਾਉਂਦੇ ਨੇ, ਸਾਨੂੰ ਲੜਨਾ ਵੀ ਉਹ ਸਿਖਾਉਂਦੇ ਨੇ, ਸਾਨੂੰ ਹ ਸੱਚ 'ਤੇ ਪਹਿਰਾ ਦੇਣਾ ਵੀ ਉਹੀ ਸਿਖਾਉਂਦੇ ਨੇ।
ਹੂੰ ਹੂੰ
ਮਾਤਾ ਨੂੰ ਬਹੁਤ ਫਿਕਰ ਹੁੰਦੀ ਹੈ ਜੀ, ਕਿਉਂਕਿ ਆਪਣੇ ਸਿਰ ਦਾ ਸਾਈ ਗਵਾਇਆ ਮਾਤਾ ਨੇ, ਉਹਨੂੰ ਘਾਟੇ ਤਾਂ ਕਦੇ ਪੂਰੇ ਹੋ ਨਹੀਂ ਸਕਦੇ। ਹੁਣ ਪੰਜ ਲੱਖ ਮੁਆਵਜ਼ੇ ਨਾਲ ਹੀ ਕਦੇ ਢਿੱਡ ਭਰ ਜੂਗਾ? ਕਿਸ ਕਿਸ ਕਿਸੇ ਦਾ ਬੰਦਾ ਵਾਪਸ ਆ ਜੂਗਾ ਜੀ? ਨਹੀਂ ਆ ਸਕਦਾ ਜੀ। ਅਤੇ ਸਰਕਾਰਾਂ ਨੇ, ਸਰਕਾਰ ਦੀ ਜਿਹੜੀਆਂ ਬਹੁਤ ਗੰਦੀਆਂ ਨੀਤੀਆਂ ਨੇ, ਇਹ ਕਾਰਪੋਰੇਟ ਦੇ ਹੱਥਾਂ ਵਿੱਚ ਖੇਡਦੇ ਨੇ ਜੀ।
ਹੂੰ
ਅਤੇ ਦੇਖੋ ਜੀ, ਆਮ ਪਬਲਿਕ ਇਹਨਾਂ ਨੂੰ ਬਣਾਉਂਦੀ ਆ, ਜਿਤਾਉਂਦੀ ਆ, ਅਤੇ ਉੱਠਦੇ ਵੀ ਇਹ ਆਮ ਪਬਲਿਕ ਦੇ ਵਿੱਚੋਂ ਨੇ, ਪਰ ਅਸਲ ਦੇ ਵਿੱਚ ਇਹ ਆਮ ਲੋਕਾਂ ਦਾ ਹੀ ਘਾਣ ਕਰਦੇ ਨੇ।
ਹੂੰ
ਹੁਣ ਪੰਜਾਬ 'ਚ ਦੇਖ ਲਓ ਤੁਸੀਂ, ਆਮ ਲੋਕਾਂ ਵਿੱਚ ਉੱਠ ਕੇ ਸਾਰੇ ਜਮਾਂ ਹੀ, ਕੋਈ ਗਰੀਬ ਘਰ ਦਾ ਸੀ, ਕੋਈ ਮੋਬਾਇਲ ਦੀ ਦੁਕਾਨ ਚਲਾਉਂਦਾ ਸੀ ਅਤੇ ਬਹੁਤ ਜ਼ਿਆਦਾ ਉਹਨਾਂ ਦੇ ਨੋਰਮਲ ਹਾਲਾਤ ਸੀ।
ਹੂੰ
ਹੁਣ ਭਗਵੰਤ ਮਾਨ ਦੇਖ ਲਓ ਤੁਸੀਂ, ਉਹਨਾਂ ਦੀ ਬੋਡੀ ਲੈਂਗੁਏਜ ਪਹਿਲਾਂ ਕਿੰਨੀ ਨੋਰਮਲ ਸੀ, ਹੁਣ ਕਿੰਨੀ ਉਹ ਸ਼ਾਹੀ ਉਹਨਾਂ ਦੇ ਅੰਦਾਜ਼ ਹੋ ਗਏ। ਕੁੜਤਾ ਪਜਾਮਾ ਕਿੰਨੇ ਮਤਲਬ ਵਧੀਆ ਕੁਆਲਿਟੀ ਦੇ ਪਾਉਂਦੇ ਨੇ, ਤਿੰਨ ਲੱਖ ਦੀ ਜੁੱਤੀ ਪਾਉਂਦੇ ਨੇ, ਇੰਨੀ ਵੱਡੀ ਸਿਕਿਉਰਿਟੀ ਆ ਉਹ ਲਈ ਫਿਰਦੇ ਨੇ ਜੀ, ਸਾਰੇ ਪਰਿਵਾਰ ਨੂੰ ਸਿਕਿਉਰਿਟੀ ਦਿੱਤੀ ਆ, ਲੈਂਡ ਕਰੂਜ਼ਰ ਆ, ਗੱਡੀਆਂ ਇੰਨੀਆਂ ਮਹਿੰਗੀਆਂ ਸ਼ਾਨਦਾਰ ਗੱਡੀਆਂ ਚੱਕੀ ਫਿਰਦੇ ਨੇ, ਦੂਜਿਆਂ ਨੂੰ ਟਿੱਚਰਾਂ ਕਰਦੇ ਹੁੰਦੇ ਸੀ।
ਹੂੰ।
ਸੋ ਸਾਨੂੰ ਉਮੀਦ ਸੀ ਕਿ ਜੇ ਬਦਲਾਅ ਲਿਆਈਏ ਅਸੀਂ, ਬਦਲਾਅ ਬਦਲਾਅ ਨਾਲ ਸਾਡਾ ਕੁਛ ਫਾਇਦਾ ਹੋ ਸਕਦਾ, ਪਰ ਕੁਛ
ਤੁਸੀਂ ਤੁਸੀਂ ਨੌਕਰੀ ਲਈ ਕਦੀ ਅਪਲਾਈ ਕੀਤਾ ਹੈ ਜਾਂ ਤੁਸੀਂ ਖੇਤੀ ਹੀ ਕਰਦੇ ਹੋ ਆਪਣੇ ਪਰਿਵਾਰ?
ਨਹੀਂ ਜੀ, ਖੇਤੀ ਤਾਂ ਸਾਡੇ ਨਾ ਬਰਾਬਰ ਸਮਝੋ ਤੁਸੀਂ। ਖੇਤੀ ਤਾਂ ਉਹ ਇੱਕ ਕਨਾਲ ਕੁਛ ਨਹੀਂ ਹੁੰਦੀ ਹੈਗੀ।
ਹੂੰ
ਇੱਕ ਕਨਾਲ ਦੇ ਵਿੱਚੋਂ ਤੁਸੀਂ ਲਾ ਲਓ ਦੋ ਕੁਆਂਟਲ ਦਾਣੇ ਨਿਕਲੇ ਆਉਂਦੇ ਨੇ ਜੀ।
ਹੂੰ
ਠੀਕ ਹੈ ਜੀ। ਅਤੇ ਮੈਂ ਫੈਕਟਰੀ 'ਚ ਕੰਮ ਕਰਦਾ ਜੀ, ਗਿਆਰਾਂ ਕੁ ਹਜ਼ਾਰ ਤਨਖਾਹ 'ਤੇ ਮੈਂ ਬੀ ਐਮ ਸੀ ਮਸ਼ੀਨ ਦਾ ਆਪਰੇਟਰ ਜੀ, ਉਹਦਾ ਕੰਮ ਕਰਦਾ। ਹੁਣ ਮੈਂ ਕਿਉਂ ਬੈਠਾ?
ਹਾਂ, ਮੈਂ ਉਹੀ ਕਹਿ ਰਹੀ, ਗਿਆਰਾਂ ਹਜ਼ਾਰ ਅਗਰ ਮਹੀਨੇ ਦਾ ਆਉਂਦਾ, ਹੁਣ ਤਾਂ ਉਹ ਵੀ ਨਹੀਂ ਆਊਗਾ, ਤੁਸੀਂ ਇੱਥੇ ਬੈਠੇ ਹੋ ਤੇ।
ਗੱਲ ਆਏਂ ਆ ਜੀ, ਜਦੋਂ ਵੀ ਆਪਣੇ ਲੋਕਾਂ 'ਤੇ ਭੀੜ ਪੈਂਦੀ ਆ, ਜਦੋਂ ਵੀ ਲੋਕਾਂ ਨੂੰ ਚਾਹੀਦਾ ਕਿ ਹਾਂ ਆਪਣੇ ਨਾਲ ਖੜ੍ਹਨਾ ਚਾਹੀਦਾ, ਉਦੋਂ ਮੈਂ ਹਮੇਸ਼ਾ ਖੜ੍ਹਦਾ। ਮੈਂ ਕੰਮ ਛੱਡ ਕੇ ਆ ਜਾਂਦਾ ਹੁੰਦਾ, ਕਿਉਂਕਿ ਕੰਮ ਤਾਂ ਸਾਰੀ ਜ਼ਿੰਦਗੀ ਕਰਨੇ ਨੇ ਜੀ, ਕੰਮ ਸਾਰੀ ਜ਼ਿੰਦਗੀ ਕਰਨੇ ਜੀ ਆਪਾਂ ਨੇ। ਕੰਮ ਤਾਂ ਮੰਨ ਕੇ ਚੱਲੋ ਤੁਸੀਂ ਹਫ਼ਤੇ ਦਸ ਦਿਨ ਨੂੰ ਆਹ ਅੰਦੋਲਨ ਆਪਾਂ ਫਤਿਹ ਕਰ ਲੈਣਾ, ਉਹ ਤੋਂ ਬਾਅਦ ਵੀ ਮੈਂ ਕੰਮ ਕਰਨਾ ਜੀ। ਇਹ ਜਿਹੜਾ ਮਾਣ ਹੁੰਦਾ, ਜਿਹੜਾ ਇਤਿਹਾਸ ਦੇ ਪੰਨਿਆਂ ਦੇ ਵਿੱਚ ਆਪਣੇ ਇਹ ਵਾਰ-ਵਾਰ ਨਹੀਂ ਆਉਂਦੇ ਹੈਗੇ ਜੀ, ਇਹ ਇਤਿਹਾਸ ਕਰਮ ਵਾਲਿਆਂ ਨੂੰ ਮਿਲਦਾ ਹੁੰਦਾ। ਅਤੇ ਮੈਂ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦਾ ਕਿ ਇਸ ਮੈਂ ਇਤਿਹਾਸ ਦੇ ਵਿੱਚ ਸ਼ਾਮਲ ਹੁੰਦਾ। ਅਤੇ ਮੈਨੂੰ ਇੱਕ ਹੀ ਚੀਜ਼ ਦਾ ਮੈਨੂੰ ਬਹੁਤ ਦੁੱਖ ਹੁੰਦਾ ਸੀ, ਪਿਛਲੇ ਛੱਬੀ ਨਵੰਬਰ ਦਾ ਦੋ ਵੀਹ ਸੌ ਵੀਹ ਜਦੋਂ ਆਪਣੇ ਬੈਰੀਕੇਡ ਭੰਨੇ, ਉਹ ਟੀ ਵੀ 'ਚ ਬੈਠ ਕੇ ਜਾਂ ਮੋਬਾਇਲਾਂ 'ਚ ਦੇਖਦੇ ਹੁੰਦੇ ਸੀ, ਅਤੇ ਮੈਨੂੰ ਗਿਲਾ ਬਹੁਤ ਹੁੰਦਾ ਸੀ, ਦੁੱਖ ਹੁੰਦਾ ਸੀ ਆਪਣੇ ਆਪ 'ਤੇ ਕਿ ਮੈਂ ਕਿਉਂ ਨਹੀਂ ਮੂਹਰੇ ਹੋ ਕੇ ਉਦੋਂ ਲੜਿਆ ਸੀ ਆਪਣੇ ਲਈ, ਇਹੋ ਅਸੀਂ ਕਿਉਂ ਨਹੀਂ ਭੰਨੇ। ਅਤੇ ਜਿਹੜਾ ਉਹ ਲਾਂਭਾ ਮੇਰੇ ਮਨ ਦਾ, ਉਹ ਮੈਂ ਐਤਕੀ ਲਾਇਆ ਹੀ। ਮੈਂ ਤੇਰ੍ਹਾਂ ਫਰਵਰੀ ਨੂੰ ਢਾਈ ਤਿੰਨ ਘੰਟੇ ਵਿੱਚ ਵਿਚਰ ਕੇ ਐਨ ਇੰਨੀ ਜਮਾਂ ਹੀ ਅਸੀਂ ਇੱਕ ਬੰਕਰ ਬਣਾਇਆ ਹੋਇਆ ਤੀ ਆਰਮੀ ਪੁਲਿਸ ਵਾਲਿਆਂ ਨੇ, ਉਹ ਛੱਡ ਕੇ ਗਾਹਾਂ ਭੱਜ ਜਾਂਦੇ ਜੀ। ਅਸੀਂ ਪੱਥਰ ਵੀ ਖਿੱਚੇ ਨਹੀਂ, ਅਸੀਂ ਪੂਰਾ ਮੈਂ ਕਿਹਾ ਦਿਲੋਂ ਲੜਿਆ ਜੀ ਉੱਦਣ। ਅਤੇ ਜਿਹੜਾ ਮੇਰਾ ਲਾਂਭਾ ਸੀ ਉਹ ਮੇਰਾ ਮੈਂ ਲਾਂਭਾ ਵੀ ਲਾ ਤਾ ਜੀ। ਮੈਨੂੰ ਖੁਸ਼ੀ ਹੁੰਦੀ ਆ ਕਿ ਹੁਣ ਮੈਨੂੰ ਬਹੁਤ ਕਹਿੰਦੇ ਨੇ, ਮੈਨੂੰ ਆਪਣੇ ਪੱਤਰਕਾਰ ਨੇ ਇਹ ਵੀ ਕਹਿ ਦਿੰਦੇ ਨੇ, ਹੁਣ ਪੜ੍ਹੇ ਲਿਖੇ ਹੁੰਦੇ ਨੇ, ਕਿ ਭਾਈ ਤੂੰ ਆਏ ਤੇਰੀ ਮਾਤਾ ਬਿਮਾਰ ਆ, ਤੂੰ ਅੱਗੇ ਹੋ ਕੇ ਨਾ ਲੜਿਆ ਕਰ। ਮੈਂ ਕਿਹਾ ਦੇਖੋ, ਮਰਨਾ ਤਾਂ ਇੱਕ ਦਿਨ ਆ, ਮਰਨਾ ਐਕਸੀਡੈਂਟ 'ਚ ਵੀ ਆ, ਮਰਨਾ ਬਿਮਾਰੀ ਨਾਲ ਵੀ ਆ। ਜਦੋਂ ਪਰਮਾਤਮਾ ਨੇ ਲਿਖਤੀ ਜਿੰਨੀ ਲਿਖਤੀ ਉਨੀ ਉਹ ਭੋਗਣੀ ਆ ਬੰਦੇ ਨੇ, ਉਦੋਂ ਵੱਧ ਨਹੀਂ। ਹਾਂ, ਮਾਣ ਜ਼ਰੂਰ ਆਊਗਾ ਕਿ ਮੈਂ ਆਪਣੇ ਲੋਕਾਂ ਲਈ ਲੜਿਆ ਤਾਂ ਹੈਗਾ, ਮੈਂ ਵਿਚਰਿਆ ਤਾਂ ਹੈਗਾ ਜੀ। ਇਸ ਕਰ ਇਸ ਕਰਕੇ ਮੈਂ ਸਦਾ ਇਹਨਾਂ ਆਪਣੇ ਪੰਜਾਬ ਦੇ ਲੋਕਾਂ ਲਈ, ਪੰਜਾਬ ਲਈ ਹਮੇਸ਼ਾ ਖੜ੍ਹਦਾ ਰਹੂੰਗਾ। ਅਤੇ ਮੇਰਾ ਇਹ ਜਨੂੰਨ ਆ ਜੀ ਇੱਕ ਕਿਸਮ ਦਾ ਤੁਸੀਂ ਲਾ ਲਓ, ਅਤੇ ਇਹ ਮੇਰਾ ਜਨੂੰਨ ਬਰਕਰਾਰ ਰਹੂੰਗਾ ਜੀ।
ਬਿਲਕੁਲ, ਸਿਦਕ ਦੇਖ ਰਹੇ ਹੋ ਹਰਪ੍ਰੀਤ ਸਿੰਘ ਦਾ। ਗਿਆਰਾਂ ਹਜ਼ਾਰ ਦੀ ਨੌਕਰੀ ਕਰਦੇ ਨੇ, ਮਹੀਨੇ ਦੇ ਕਮਾਉਂਦੇ ਨੇ ਗਿਆਰਾਂ ਹਜ਼ਾਰ ਰੁਪਏ, ਪਰ ਹੁਣ ਨੌਕਰੀ ਤੇ ਨਹੀਂ ਜਾ ਰਹੇ, ਇੱਥੇ ਅੰਦੋਲਨ ਤੇ ਡਟੇ ਹੋਏ ਨੇ। ਪਿਤਾ ਨੂੰ ਇਸ ਅੰਦੋਲਨ 'ਚ ਇਸ ਤੋਂ ਪਹਿਲਾਂ ਜੋ ਹੋਇਆ ਸੀ ਉਸ 'ਚ ਗਵਾ ਚੁੱਕੇ ਨੇ। ਮਾਂ ਦੇ ਫੋਨ ਆਉਂਦੇ ਨੇ, ਮਾਂ ਨੂੰ ਚਿੰਤਾ ਹੈ, ਮਾਂ ਘਰ ਬਿਮਾਰ ਪਈ ਹੈ, ਪਰ ਮਾਂ ਨੂੰ ਹੌਸਲਾ ਦਿੰਦੇ ਰਹਿੰਦੇ ਨੇ ਕਿ ਹਾਂ, ਮੈਂ ਇਸ ਅੰਦੋਲਨ 'ਚ ਮੋਹਰੀ ਹੋ ਕੇ ਲੜ ਰਿਹਾ, ਮੈਂ ਇਸੇ ਤਰੀਕੇ ਨਾਲ ਲੜਦਾ ਰਹਾਂਗਾ। ਇਸ ਤਰ੍ਹਾਂ ਦੇ ਬਹੁਤ ਸਾਰੇ ਨੌਜਵਾਨ ਨੇ, ਬਹੁਤ ਸਾਰੀਆਂ ਕਹਾਣੀਆਂ ਨੇ ਜੋ ਇਸ ਸ਼ੰਭੂ ਬਾਰਡਰ ਤੇ ਦੇਖਣ ਸੁਣਨ ਨੂੰ ਮਿਲਣਗੀਆਂ।
ਹਾਂਜੀ, ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਜਿਵੇਂ ਆਪਣੇ ਹੁਣ ਤੱਕ ਹੀ ਤਕਰੀਬਨ ਚਾਰ ਪੰਜ ਸ਼ਹੀਦ ਹੋ ਜਾਂਦੇ ਨੇ, ਅਤੇ ਜਿਹੜੀ ਕੱਲ੍ਹ ਨੌਜਵਾਨ ਦੀ ਮੌਤ ਹੋਈ ਆ ਖਨੌਰੀ, ਇੱਕੀ ਸਾਲ ਦਾ ਜਿਹੜਾ ਮੁੰਡਾ ਵਿਚਾਰਾ ਸ਼ੁਭਦੀਪ ਪਤਾ ਨਹੀਂ ਕੀ ਨਾਂ ਸੀ, ਉਹ ਮੁੰਡੇ ਦੀ ਜਿਹੜੀ ਮੌਤ ਆ, ਉਹਦਾ ਡੁੱਲਿਆ ਖੂਨ ਆ, ਉਹਦੀ ਸ਼ਹੀਦੀ ਉਹ ਜਾਇਆ ਨਹੀਂ ਜਾਊਗੀ, ਬੇਕਾਰ ਨਹੀਂ ਜਾਊਗੀ, ਉਹਨੇ ਰੰਗ ਜ਼ਰੂਰ ਲਿਆਉਣਾ। ਹੁਣ ਜਿਵੇਂ ਕਿ ਕਿਸਾਨ ਜਥੇਬੰਦੀਆਂ ਨੇ, ਇਹ ਅੱਜ ਵੀ ਮੀਟਿੰਗ ਚੰਡੀਗੜ੍ਹ ਹੋਈ ਆ, ਇਹ ਇਕੱਠੀਆਂ ਹੋਣਗੀਆਂ ਅਤੇ ਪੰਜਾਬ ਦੇ ਜਿਹੜੇ ਆਮ ਲੋਕ ਨੇ, ਹੁਣ ਹੀ ਸਾਡੇ ਇੱਕ ਸਮਰਾਲੇ ਤਹਿਸੀਲ ਦਾ ਇੱਥੇ ਮੁੰਡਾ ਸਾਡੇ ਨਾਲ ਦੇ ਪਿੰਡਾਂ ਦਾ ਉਹ ਮਿਲਿਆ ਸੀ ਮੈਨੂੰ, ਉਹ ਕਹਿੰਦਾ ਸਾਡਾ ਖੂਨ ਖੋਲਦਾ ਕਿ ਭਾਈ ਸਾਡੇ ਧੀਆ, ਸਾਡੇ ਭੈਣ ਭਾਈਆਂ ਨੂੰ ਮਾਰ ਰਹੇ ਨੇ, ਅਸੀਂ ਘਰੇ ਬੈਠੇ ਕੀ ਕਰਦੇ ਹਾਂ?
ਹੂੰ
ਉਹ ਨਿਕਲ ਕੇ ਆਉਂਦੇ ਨੇ।
ਹੂੰ ਹੂੰ
ਹਰੇਕ ਆਮ ਜਿਹੜੇ ਵਾਸੀ ਨੇ ਪੰਜਾਬ ਦੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਕਰਨੀ ਅਪੀਲ ਕਰਦਾ ਕਿ ਭਾਈ ਜੀ ਘਰੋਂ ਨਿਕਲੋ, ਅੱਜ ਘਰੇ ਬੈਠਣ ਦਾ ਸਮਾਂ ਨਹੀਂ ਹੈਗਾ। ਜਿਹੜੀ ਇਹ ਲੜਾਈ ਆ, ਇਹ ਬਹੁਤ ਵੱਡੀ ਲੜਾਈ ਆ, ਇਹ ਪੰਜਾਬ ਦੀ ਹੋਂਦ ਦੀ ਲੜਾਈ ਆ, ਕਿਉਂਕਿ ਜਦੋਂ ਕਾਰਪੋਰੇਟ ਦੇ ਹਵਾਲੇ ਖੇਤੀ ਹੋ ਗਈ ਤਾਂ ਉਹਨਾਂ ਨੇ ਤਾਂ ਆਪਣੀ ਮਰਜ਼ੀ ਨਾਲ ਚੀਜ਼ ਦੇਣੀ ਆ। ਅੱਜ ਜਿਹੜੀ ਤੁਸੀਂ ਦੋ ਰੁਪਏ ਦੀ ਕਣਕ ਲੈਂਦੇ ਹੋ, ਜਿਨ੍ਹਾਂ ਨੂੰ ਮਿਲਦੀ ਆ ਦੋ ਰੁਪਏ, ਮੈਨੂੰ ਵੀ ਮਿਲਦੀ ਆ, ਅਸੀਂ ਗਰੀਬ ਕਿਸਾਨ ਕਰਕੇ ਸਾਨੂੰ ਉਹ ਸਕੀਮ ਮਿਲਦੀ ਆ। ਦੋ ਰੁਪਏ ਦੀ ਜਿਹੜੀ ਦਾਣੇ ਮਿਲਦੇ ਨੇ, ਉਹ ਗਰੀਬਾਂ ਨੂੰ ਮੈਂ ਕਿਹਾ ਜਮਾਂ ਹੀ ਨਹੀਂ ਮਿਲਦੀ। ਮੇਰੇ ਖਿਆਲ 'ਚ ਜੇ ਕਾਰਪੋਰੇਟ ਦੇ ਹਵਾਲੇ ਹੋ ਗਈ ਖੇਤੀ, ਕਾਰਪੋਰੇਟ ਨੇ ਅੱਜ ਜਿਹੜੀ ਕਣਕ ਇੱਕੀ ਸੌ ਦੀ ਕੁਆਂਟਲ ਆ, ਇਹਨਾਂ ਦੀ ਆਉਂਦੇ ਟਾਈਮ ਹੀ ਚਾਰ ਪੰਜ ਹਜ਼ਾਰ ਦੀ ਕੁਆਂਟਲ ਕਰ ਦੇਣੀ ਆ। ਅਤੇ ਜਿਹੜੇ ਗਰੀਬ ਨੇ, ਉਹਨਾਂ ਨੇ ਹੁਣ ਤਾਂ ਗਰੀਬ ਹੈਗੇ ਨੇ, ਉਹਨਾਂ ਨੇ ਹੋਰ ਗਰੀਬ ਹੋ ਜਾਣਾ। ਸਮਾਂ ਬਹੁਤ ਭਿਆਨਕ ਆਉਂਦਾ, ਇਹ ਸਮਝਣ ਦੀ ਲੋੜ ਆ ਸਭ ਨੂੰ। ਇਹ ਐਂ ਨਹੀਂ ਹੈਗਾ ਕਿ ਕਿਸਾਨਾਂ ਦੀ ਲੜਾਈ ਆ ਇਕੱਲੀ, ਕਿਸਾਨਾਂ ਦੀ ਲੜਾਈ ਤਾਂ ਚਲੋ ਹੈਗੀ ਓ ਆ, ਇਹ ਸਾਰੀ ਹੋਂਦ ਦੀ ਲੜਾਈ ਆ, ਸਾਰੇ ਜਿਹੜੇ ਮਜ਼ਦੂਰ ਨੇ ਉਹਨਾਂ ਦੀ ਵੀ ਲੜਾਈ ਆ, ਕਿਉਂਕਿ ਕਾਰਪੋਰੇਟ ਹੀ ਬਹੁਤ ਗਲਤ ਚੱਲਦੇ ਨੇ, ਉਹਨਾਂ ਨੇ ਤਾਂ ਆਪਣੀ ਚੀਜ਼ ਐਮ ਆਰ ਪੀ ਲਿਖ ਕੇ ਦੇ ਦਿੰਦੇ ਨੇ। ਹੁਣ ਕਿਸਾਨ ਤਾਂ ਦੇਖ ਲਓ, ਐਮ ਐਸ ਪੀ ਉਹਨਾਂ ਨੂੰ ਮਿਲਦੀ ਆ ਕਣਕ 'ਤੇ ਇੱਕੀ ਬਾਈ ਸੌ, ਝੋਨੇ 'ਤੇ ਵੀ ਇੰਨੀ ਕੁ ਮਿਲਦੀ ਆ ਇਹਨਾਂ ਨੂੰ। ਇਸ ਕਰਕੇ ਇਹ ਜਿਹੜੀ ਜੰਗ ਆ, ਜਿਵੇਂ ਉਹ ਨੌਜਵਾਨ ਦਾ ਡੁੱਲਿਆ ਖੂਨ ਆ, ਉਹਨੇ ਜ਼ਰੂਰ ਇਸ ਮਾਹੌਲ, ਇਸ ਮੋਰਚੇ ਵਿੱਚ ਰੰਗ ਜੋਸ਼ ਭਰਨਾ। ਜਿੰਨੀਆਂ ਕਿਸਾਨ ਜਥੇਬੰਦੀਆਂ, ਉਹਨਾਂ ਨੂੰ ਅਸੀਂ ਅਪੀਲ ਕਰਦੇ ਕਿ ਭਾਈ ਤੁਸੀਂ ਆਪਣੇ ਆਪਸੀ ਮਤਭੇਦ ਭਾਵ ਭੁਲਾ ਕੇ ਇਕੱਠੇ ਹੋ ਕੇ ਲੜੋ, ਆਓ ਮੈਦਾਨ ਦੇ ਵਿੱਚ, ਕਿਉਂਕਿ ਆਪਣਾ ਹੁਣ ਜਿਹੜਾ ਏਕਾ ਉਹਨੇ ਹੀ ਆਪਾਂ ਨੂੰ ਜਿਤਾਉਣਾ। ਜਿੰਨੇ ਪੰਜਾਬ ਦੇ ਗਾਇਕ ਨੇ, ਜਿੰਨੇ ਪੰਜਾਬ ਦੇ ਐਕਟਰ ਨੇ, ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਘਰੇ ਬੈਠੇ ਤੁਸੀਂ ਕੀ ਕਰਦੇ ਹੋ, ਆਵਾਜ਼ ਚੱਕੋ। ਬਹੁਤ ਪਿਛਲੇ ਅੰਦੋਲਨ ਦੌਰਾਨ ਬਹੁਤ ਆਵਾਜ਼ ਚੱਕਦੇ ਸੀ, ਬਹੁਤ ਹੁੱਬ ਹੁੱਬ ਕੇ ਕਲਾਕਾਰ, ਬਹੁਤ ਗਾਇਕ ਆਉਂਦੇ ਸੀ, ਗਾਣੇ ਬਣਾਉਂਦੇ ਸੀ। ਅੱਜ ਦੇ ਟਾਈਮ ਬਹੁਤ ਮੇਰੇ ਖਿਆਲ 'ਚ ਦੋ ਤਿੰਨ ਕੁ ਸਿੰਗਰਾਂ ਨੇ ਹੁਣ ਗਾਣੇ ਆ ਰਹੇ ਨੇ ਉਹਨਾਂ ਦੀ, ਉਹਨਾਂ ਨੇ ਗਾਣੇ ਕੱਢੇ ਨੇ, ਕੋਈ ਕਲਾਕਾਰ ਨਹੀਂ ਆਉਂਦਾ ਹੱਕ ਦੇ ਵਿੱਚ। ਦੇਖੋ ਇੱਕ ਆਮ ਲੋਕ ਨੇ, ਹੁਣ ਆਪਣੇ ਕੋਲ ਫੋਨ ਹੁੰਦਾ, ਫੋਨ 'ਤੇ ਪੋਸਟ ਵੀ ਨਹੀਂ ਪਾ ਸਕਦੇ, ਇੰਨੇ ਲੋਕਾਂ ਦੇ ਮਤਲਬ ਜਿਹੜਾ ਖੂਨ ਆ ਚਿੱਟਾ ਹੋਇਆ ਪਿਆ।
ਹੂੰ
ਸੋ ਤੁਹਾਨੂੰ ਇਹੀ ਕਹਿੰਦੇ ਕਿ ਅਸੀਂ ਭਾਈ ਤੁਹਾਡੇ ਭੈਣ ਭਾਈ ਆ, ਤੁਹਾਡੇ ਧੀ ਪੁੱਤ ਆ, ਅਸੀਂ ਕੋਈ ਬੇਗਾਨੇ ਨਹੀਂ ਹੈਗੇ। ਇੱਥੇ ਅਸੀਂ ਮਰਦੇ ਹਾਂ, ਲੜਦੇ ਹਾਂ, ਅਸੀਂ ਤੁਹਾਡੇ ਲਈ ਲੜਦੇ ਹਾਂ। ਅਸੀਂ ਜ਼ਰੂਰ ਚਲੋ ਪਰਮਾਤਮਾ ਤੋਂ ਆਸ ਕਰਦੇ ਹਾਂ ਕਿ ਸਾਨੂੰ ਕੁਛ ਹੋਵੇ ਨਾ, ਅਸੀਂ ਠੀਕ ਠਾਕ ਰਹੀਏ। ਹਰੇਕ ਦਾ ਦਿਲ ਕਰਦਾ ਕਿ ਅਸੀਂ ਠੀਕ ਰਹੀਏ, ਪਰ ਜਿਹੜੀ ਗੋਲੀ ਹੁੰਦੀ ਆ, ਗੋਲੀ ਨੇ ਨਾ ਕੋਈ ਬੱਚਾ ਦੇਖਣਾ, ਨਾ ਕੋਈ ਬਜ਼ੁਰਗ ਦੇਖਣਾ, ਉਹਨੇ ਤਾਂ ਠਾਹ ਕਰਕੇ ਵੱਜ ਜਾਣਾ। ਉਹ ਨਹੀਂ ਦੇਖਦੀ ਹੈਗੀ ਕਿਸੇ ਦੀ ਕੀ ਇਹਦੀ ਉਮਰ, ਮੈਂ ਨੌਜਵਾਨ ਆ, ਬਹੁਤ ਘੱਟ ਉਮਰ ਆ, ਵਿਆਹ ਹੋਇਆ ਜਾਂ ਨਹੀਂ ਵਿਆਹ ਹੋਇਆ। ਇਸ ਕਰਕੇ ਤੁਹਾਨੂੰ ਕਹਿੰਦੇ ਹਾਂ ਕਿ ਆ ਜਾਓ, ਇਕੱਠੇ ਹੋ ਜਾਓ। ਲੋਕਾਂ ਦੀ ਜਿਹੜੀ ਏਕਤਾ, ਲੋਕਾਂ ਦੀ ਪਾਵਰ ਇਹ ਬਹੁਤ ਵੱਡੀ ਹੁੰਦੀ ਆ, ਉਹੀ ਜਿਤਾਊਗੀ ਆਪਾਂ ਨੂੰ।
ਬਿਲਕੁਲ, ਪਿਤਾ ਦੀ ਮੌਤ ਤੋਂ ਬਾਅਦ ਹਰਪ੍ਰੀਤ ਸਿੰਘ ਤੇ ਵੱਡੀਆਂ ਜ਼ਿੰਮੇਵਾਰੀਆਂ ਨੇ, ਘਰ ਦੀਆਂ ਜ਼ਿੰਮੇਵਾਰੀਆਂ ਨੂੰ ਤਾਂ ਪੂਰਾ ਕਰ ਹੀ ਰਹੇ ਨੇ ਵੱਡੇ ਭਰਾ ਦੇ ਨਾਲ ਮਿਲ ਕੇ, ਪਰ ਇੱਥੇ ਸ਼ੰਭੂ ਬਾਰਡਰ ਤੇ ਵੀ ਪਿਤਾ ਦੀ ਜਿਹੜੀ ਭੂਮਿਕਾ ਸੀ ਉਸ ਨੂੰ ਇੱਥੇ ਬਾਖੂਬੀ ਇਹ ਨਿਭਾ ਰਹੇ ਨੇ। ਕਾਫੀ ਵੱਡੀਆਂ ਗੱਲਾਂ ਕਰ ਰਹੇ ਨੇ, ਕਹਿ ਰਹੇ ਨੇ ਕਿ ਜਿਹੜੇ ਕਿਸਾਨ ਲੀਡਰ ਨੇ ਉਹ ਵੀ ਇਕਜੁੱਟ ਹੋਣ, ਜਿਹੜੇ ਸੈਲੀਬ੍ਰਿਟੀਜ਼ ਨੇ ਜਾਂ ਜਿਨ੍ਹਾਂ ਲੋਕਾਂ ਦਾ ਪ੍ਰਭਾਵ ਹੈ ਉਹ ਲੋਕ ਸੋਸ਼ਲ ਮੀਡੀਆ ਤੇ ਹੀ ਆਪਣੀ ਆਵਾਜ਼ ਜੋ ਹੈ ਜ਼ਰੂਰ ਚੁੱਕਣ। ਹਰਪ੍ਰੀਤ ਸਿੰਘ ਵਰਗੇ ਹੋਰ ਵੀ ਬਹੁਤ ਸਾਰੇ ਐਸੇ ਨੌਜਵਾਨ ਤੁਹਾਨੂੰ ਮੂਹਰਲੀ ਕਤਾਰ 'ਚ ਸਭ ਤੋਂ ਅੱਗੇ ਵੇਖਣ ਨੂੰ ਮਿਲਣਗੇ ਜੋ ਇਸ ਅੰਦੋਲਨ ਨੂੰ ਲੜ ਰਹੇ ਨੇ, ਬਾਖੂਬੀ ਲੜ ਰਹੇ ਨੇ। ਬਾਕੀ ਤੁਸੀਂ ਕੀ ਕੁਝ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸੋ। ਮੇਰੇ ਨਾਲ ਮੇਰੀ ਸਹਿਯੋਗੀ ਸੋਨੀਆ, ਮੈਂ ਅਰਸ਼ਦੀਪ ਕੌਰ, ਸ਼ੰਭੂ ਬਾਰਡਰ।